ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਨੂੰ ਤਿਆਰ ਕਰਨ ਜਾ ਰਹੇ ਹਾਂ ਚਿਕਨ ਰੈਸਪੀ ਚਿਕਨ ਫਰਾਈ ਦੀ। ਸੋ ਇਹ ਚਿਕਨ ਜਿਹੜਾ ਆ, ਆਪਣਾ ਗ੍ਰੇਵੀ ਦੇ ਵਿੱਚ ਵੀ ਮੈਰੀਨੇਟ ਕਰਕੇ ਬਣਾ ਸਕਦੇ ਹਾਂ ਤੇ ਆਪਾਂ ਫਰਾਈ ਕਰਕੇ ਵੀ ਬਣਾ ਸਕਦੇ ਹਾਂ। ਸੋ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਚਿਕਨ ਨੂੰ ਧੋ ਕੇ ਵਧੀਆ ਤਰ੍ਹਾਂ ਰੱਖਿਆ ਹੈ। ਉਹਦੇ ਵਿੱਚ ਦਾਲਚੀਨੀ ਪਾਊਡਰ, ਗਰਮ ਮਸਾਲਾ, ਧਨੀਆ ਪਾਊਡਰ, ਮੀਟ ਮਸਾਲਾ, ਦਹੀਂ, ਨਮਕ, ਮਿਰਚ ਸਵਾਦ ਅਨੁਸਾਰ, ਜੋ ਵੀ ਤੁਹਾਡੀ ਆਪਣੀ ਮਨ ਦੀ ਇੱਛਾ, ਉਸ ਤਰ੍ਹਾਂ ਉਹਨੂੰ ਆਪਣਾ ਕਰਨਾ ਹੈ। ਸੋ ਇਸ ਨੂੰ ਚੰਗੀ ਤਰ੍ਹਾਂ ਮਸਾਲੇ ਪਾਉਣ ਤੋਂ ਬਾਅਦ ਇਹਦੇ ਵਿੱਚ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਇਸ ਵਿੱਚ ਮਿਕਸ ਕਰਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਮੈਰੀਨੇਟ ਹੋ ਜਾਏ। ਇਹਨੂੰ ਮੈਰੀਨੇਟ ਕਰਨ ਤੋਂ ਬਾਅਦ ਆਪਾਂ ਦੋ ਘੰਟੇ ਲਈ ਰੱਖਾਂਗੇ ਤਾਂ ਜੋ ਚੰਗੀ ਤਰ੍ਹਾਂ ਇਹਦਾ ਮਸਾਲਾ ਵਿੱਚ ਰਚ ਜਾਵੇ। ਸੋ ਆਪਾਂ ਇਸ ਨੂੰ ਹਲੇ ਚੰਗੀ ਤਰ੍ਹਾਂ ਮਸਾਲਾ ਰਲਾ ਰਹੇ ਹਾਂ। ਸੋ ਹੁਣ ਦੋ ਘੰਟੇ ਲਈ ਰੱਖਾਂਗੇ ਤਾਂ ਜੋ ਮਸਾਲਾ ਵਧੀਆ ਤਰ੍ਹਾਂ ਤਿਆਰ ਹੋ ਜਾਵੇ। ਸੋ ਮਸਾਲਾ ਤਿਆਰ ਕਰਨ ਤੋਂ ਬਾਅਦ ਹੁਣ ਆਪਾਂ ਇਹਦੀ ਮੈਰੀਨੇਸ਼ਨ ਕਰਾਂਗੇ, ਜੋ ਕਿ ਪਲੇਟ ਨੂੰ ਤਿਆਰ ਕਰਾਂਗੇ। ਸੋ ਲੈਗ ਪੀਸ ਲਏ ਨੇ ਆਪਾਂ ਹੁਣ। ਹੁਣ ਲੈਗ ਪੀਸ ਨੂੰ ਹਲਕਾ ਹਲਕਾ ਕੱਟ ਲਾਵਾਂਗੇ। ਇਹਨੂੰ ਬਣਾਵਾਂਗੇ K F C style ਦੇ ਵਿੱਚ ਲੈਗ ਪੀਸ। ਸੋ ਇਹਨਾਂ ਨੂੰ ਮੈਰੀਨੇਸ਼ਨ ਤੋਂ ਬਾਅਦ ਅਸੀਂ ਅਰਾਰੋਟ ਔਰ ਮੈਦੇ ਨੂੰ ਮਿਕਸ ਕਰਾਂਗੇ ਔਰ ਇਹਦੇ ਵਿੱਚ ਰੱਖਾਂਗੇ। ਇਹਨੂੰ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰਨ ਤੋਂ ਬਾਅਦ ਇਹਨੂੰ ਪਾਣੀ ਦੇ ਵਿੱਚ ਡਿਪ ਕਰਾਂਗੇ। ਸੋ ਹਲਕਾ ਹਲਕਾ ਇਹਨੂੰ ਕਰਨ ਤੋਂ ਬਾਅਦ, ਪਾਣੀ ਵਿੱਚ ਪਾਣੀ ਵਿੱਚ ਡਿਪ ਕਰਨ ਤੋਂ ਬਾਅਦ ਫਿਰ ਤੋਂ ਦੁਬਾਰਾ ਇਹਦੇ ਵਿੱਚ ਮੈਦਾ ਲਗਾਵਾਂਗੇ ਅਰਾਰੋਟ ਮਿਕਸ ਕਰਕੇ। ਸੋ ਇਹਦੇ ਵਿੱਚ ਹੁਣ ਦੇਖਿਓ ਰੇਸ਼ੇ ਬਣ ਜਾਣਗੇ, ਜੋ ਕਿ ਬਹੁਤ ਵਧੀਆ ਡਿਜ਼ਾਈਨ ਔਰ ਬਹੁਤ ਵਧੀਆ ਕੁਆਲਿਟੀ ਦੇ ਹੋਣਗੇ। ਸੋ ਆਪ ਵੀ ਘਰ ਬੈਠੇ ਟਰਾਈ ਕਰ ਸਕਦੇ ਹੋ K F C chicken. ਸੋ ਇਹਨੂੰ ਹੁਣ ਤਿਆਰ ਕਰਨ ਤੋਂ ਬਾਅਦ ਅਸੀਂ ਇਹਨੂੰ ਹੁਣ ਫਰਾਈ ਕਰਨ ਜਾ ਰਹੇ ਹਾਂ। ਸੋ ਤਿਆਰੀ ਪੂਰੀ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਕਰਾਂਗੇ ਫਰਾਈ। ਫਰਾਈ ਕਰਾਂਗੇ, ਹਲਕਾ ਡਾਰਕੈਸਟ ਬਰਾਊਨ ਹੋਣ ਤੇ ਆਪਾਂ ਇਹਨੂੰ ਬਾਹਰ ਕੱਢਾਂਗੇ। ਸੋ ਸਾਡਾ K F C chicken style ਬਿਲਕੁਲ ਤਿਆਰ ਬਰ ਤਿਆਰ ਹੋ ਚੁੱਕਿਆ ਹੈ। ਸੋ ਜਰੂਰ ਟਰਾਈ ਕਰੋ, ਚਿਕਨ ਹੱਬ ਹਰਿਆਣਾ, ਟਰਾਈ ਕਰੋ ਜਰੂਰ।